ਸਬੂਤ ਹਰ ਵਾਰੀ ਤੁਸੀਂ ਦਿੰਦੇ ਹੋ।
ਸਤਿਗੁਰੂ ਰਵਿਦਾਸ ਚੌਂਕ ਦੇ ਵਿੱਚ ਜੋ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਵਿਵਾਦ, ਜੋ ਗੁਰਪਤਵੰਤ ਸਿੰਘ ਪੰਨੂ ਵੱਲੋਂ ਮੂਰਤੀਆਂ ਦਾ ਸਰ ਡਾਕਟਰ ਬਾਬਾ ਅੰਬੇਦਕਰ ਦੇ ਤੋੜਨ ਦਾ ਆਪਣੇ ਤੇ ਲਿਆ ਕੇ ਮੈਂ ਤੋੜਾਈਆਂ ਆ, ਉਹਦਾ ਪੁਤਲਾ ਸਾੜਨ ਦੇ ਮੌਕੇ ਦੇਖ ਸਕਦੇ ਹੋ।
ਛੋਟੇ ਜਿਹੇ ਸੱਦੇ ਤੇ ਆਪ ਸਭ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ। ਤੇ ਅੱਜ ਇਹ ਜੋ ਧਰਨਾ ਆਪ ਸਭ ਜਾਣਦੇ ਹੋ, ਜਿਵੇਂ ਅਯੂਬ ਖਾਨ ਜੀ ਨੇ ਕਿਹਾ ਕਿ ਨਾ ਨਹੀਂ ਲੈਣਾ, ਔਰ ਉਹਦੀ ਗੱਲ ਵੀ ਬੜੀ ਸਿਆਣੀ ਹੈ ਕਿ ਕਿਉਂਕਿ ਮੋਹਰੇ ਗੁਰ ਲੱਗਦਾ ਨਾ, ਤਾਂ ਉਹਦੇ 'ਚ ਕੋਈ ਗੁਰਾਂ ਵਾਲੀ ਗੱਲ ਹੈ, ਗੁਰੂ ਦੀ ਸਿੱਖਿਆ ਵਾਲੀ, ਤੇ ਨਾ ਉਹਦੇ 'ਚ ਕੋਈ ਪੱਤ ਹੈ।
ਉਹ ਪੁਤਲਾ ਸਾਹਮਣੇ ਲਾਇਆ ਸੀਨੀਅਰ ਡਿਪਟੀ ਮੇਅਰ ਸਾਬਕਾ ਬੀਬੀ ਸੁਰਿੰਦਰ ਕੌਰ ਜੀ,
ਤੇ ਇਸ ਕਰਕੇ ਅਸੀਂ ਉਹਨੂੰ ਸਾਜ਼ਿਸ਼ ਘਾੜਾ, ਇੱਕ ਬਹੁਤ ਕੋਈ ਵੱਡੀਆਂ ਤਾਕਤਾਂ ਹੈਗੀਆਂ ਜਿਹੜੀਆਂ ਇਸ ਕੋਝੇ ਕੰਮ ਦੇ ਪਿੱਛੇ ਸਾਜ਼ਿਸ਼ਾਂ ਜਿਹੜੀਆਂ ਚੱਲ ਰਹੀਆਂ, ਇਹ ਕੋਈ ਐਸੀ ਵੈਸੀ ਗੱਲ ਨਹੀਂ, ਮਾੜੀ ਮੋਟੀ ਗੱਲ ਨਹੀਂ।
ਦੇਖ ਸਕਦੇ ਆਪਾਂ।
ਐਡੇ ਵੱਡੇ ਰਹਿਬਰ ਨੂੰ, ਐਡੇ ਵੱਡੇ ਰਹਿਬਰ ਮਹਾਪੁਰਖ ਨੂੰ ਹੱਥ ਪਾਉਣਾ ਕੋਈ ਸੌਖੀ ਜਿਹੀ ਗੱਲ ਨਹੀਂ ਹੁੰਦੀ। ਇਸ ਕਰਕੇ ਮੈਂ ਲਲਕਾਰ ਕੇ ਕਹਿੰਨੀ ਆ, ਉਹ ਪੰਨੂ ਆ, ਤੇਰੇ 'ਚ ਹਿੰਮਤ ਆ, ਉਹ ਆ ਕੇ ਦੇਖੋ, ਸਾਰੇ ਤੈਨੂੰ ਦੇਖਦੇ ਬੈਠਾ ਅਮੈਰੀ ਅਮਰੀਕਾ ਵਿੱਚ, ਤਾਂ ਇੱਥੇ ਜਿਹੜੀਆਂ ਤੂੰ ਧਾਂਦਲੀਆਂ ਕਰਵਾਉਣੀਆਂ, ਬਾਬਾ ਸਾਹਿਬ ਦਾ ਜਿਹੜਾ ਨਿਰਾਦਰ ਕਰਾਉਣਾ, ਉਹ ਸਾਹਮਣੇ ਤਾਂ ਜਰਾ, ਉਹ ਤੈਨੂੰ ਦੇਖ ਲਈਏ ਜਰਾ, ਉਹ ਮੁੜ ਕੇ ਲੱਭਣਾ ਨਹੀਂ ਤੇਰਾ, ਲੂੰ ਲੂੰ ਵੀ ਨਹੀਂ ਇੱਥੇ ਲੱਭਣਾ। ਤੂੰ ਸਮਝੀ ਨਾ ਕਿ ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਦਾ ਭਾਰਤ ਦੇ ਵਿੱਚ ਤਾਂ ਸਤਿਕਾਰ ਹੈ ਹੀ ਆ, ਇਹਨਾਂ ਦਾ ਸਤਿਕਾਰ ਅੱਜ ਜਿੱਥੇ ਤੂੰ ਬੈਠਾ ਨਾ ਉੱਥੇ ਬਹੁਤ ਜ਼ਿਆਦਾ ਆ, ਉੱਥੇ ਵੀ ਤੈਨੂੰ ਲੱਭਦੇ ਫਿਰਦੇ ਆ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰ ਆ। ਹਟ ਜਾ ਇਹਨਾਂ ਗੱਲਾਂ ਤੋਂ, ਬਾਜ਼ ਆ ਜਾ। ਉਹ ਨਾਲੇ ਤੂੰ ਐਡਾ ਵੱਡਾ ਜ਼ੁਲਮ ਕੀਤਾ ਜ਼ਾਲਮਾ, ਤੇ ਨਾਲੇ ਤੂੰ ਵੀਡੀਓ ਪਾ ਕੇ ਸੁਨੇਹੇ ਦੇਣਾ ਵੀ ਮੈਂ ਕਰਾ ਰਿਹਾ ਸਾਰਾ ਕੁਝ। ਉਹ ਕਹਿੰਦੇ ਹੁੰਦੇ ਆ, ਅੱਖਾਂ ਤੋਂ ਪਰੇ ਜੱਗ ਮਰੇ। ਉਹ ਹਿੰਮਤ ਹੈ ਤਾਂ ਸਾਹਮਣੇ ਆ ਕੇ, ਆ ਬਾਬਾ ਸਾਹਿਬ ਦਾ ਪਰਿਵਾਰ ਬੈਠਾ ਆ, ਬਾਬਾ ਸਾਹਿਬ ਦੇ ਧੀਆਂ ਪੁੱਤਰ ਬੈਠੇ ਆ, ਬਾਬਾ ਸਾਹਿਬ ਦਾ ਸਾਰਾ ਪਰਿਵਾਰ, ਬਾਬਾ ਸਾਹਿਬ ਦੇ ਧੀਆਂ ਪੁੱਤਰ ਇੱਥੇ ਬੈਠੇ ਆ, ਉਹ ਤੈਨੂੰ ਲਲਕਾਰਦੇ ਆ, ਕੱਲੇ ਕੱਲੇ ਤੈਨੂੰ ਲਲਕਾਰਦੇ ਆ। ਜੇ ਮਾਂ ਦਾ ਦੁੱਧ ਪੀਤਾ ਹੀ ਤਾਂ ਆ ਸਾਹਮਣੇ ਆ ਕੇ ਮੱਥਾ ਲਾ ਬਾਬਾ ਸਾਹਿਬ ਦੇ ਪਰਿਵਾਰ ਦੇ ਨਾਲ। ਮੈਂ ਇੰਨਾ ਹੀ ਕਹਿੰਦੀ ਹੋਈ ਆਪ ਸਭ ਨੂੰ ਇੱਕ ਵਾਰੀ ਫੇਰ ਧੰਨਵਾਦ ਕਰਦੀ ਹਾਂ ਕਿ ਇਦਾਂ ਹੀ ਜੇ ਅਸੀਂ ਰਲ ਮਿਲ ਕੇ ਰਵਾਂਗੇ ਨਾ ਤਾਂ ਬਹੁਤ ਵਧੀਆ ਚੱਲੂ। ਕਿਸੇ ਦੀ ਹਿੰਮਤ ਨਹੀਂ ਕੋਈ ਅੱਖ ਵੀ ਚੱਕ ਕੇ ਦੇਖ ਲਓ। ਉਹ ਜੇ ਕੋਈ ਅੱਖ ਚੱਕੂ ਉਹਦਾ ਡੇਲਾ ਕੱਢ ਦਿਆਂਗੇ, ਜੇ ਕੋਈ ਉਂਗਲੀ ਕਰੂ ਉਹਦੀ ਡੋਏ ਤੋਂ ਬਾਂਹ ਵੱਢ ਦਿਆਂਗੇ। ਅਸੀਂ ਬਾਬਾ ਸਾਹਿਬ ਦੇ ਪੈਰੋਕਾਰ ਹਾਂ, ਅਸੀਂ ਬਾਬਾ ਸਾਹਿਬ ਦੀ, ਬਾਬਾ ਸਾਹਿਬ ਡਾਕਟਰ ਭੀਮ ਰਾਓ ਦੇ ਪੁੱਤਰ ਧੀਆਂ ਆ, ਅਸੀਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਬੱਚੇ ਆ। ਔਰ ਇਹ ਰਹਿਬਰ ਐਸੇ ਹੋਏ ਆ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਪਾਏ ਹੋਏ ਨਕਸ਼ੇ ਕਦਮਾਂ ਤੇ ਚੱਲ ਕੇ ਅੱਜ ਸਾਨੂੰ ਜਿਹੜੀ ਆਜ਼ਾਦੀ ਦਿੱਤੀ ਹੈ ਬੋਲਣ ਦੀ, ਅਸੀਂ ਆਪਣੀ ਗੱਲ ਰੱਖ ਰਹੇ ਹਾਂ। ਇਹ ਸਾਡੇ ਦੋ ਰਹਿਬਰ ਸਤਿਗੁਰੂ ਰਵਿਦਾਸ ਜੀ ਮਹਾਰਾਜ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਦੇਣ ਆ। ਆਓ ਇਦਾਂ ਹੀ ਰਲ ਮਿਲ ਕੇ ਚੱਲੀਏ ਔਰ ਕਿਸੇ ਦੀ ਜ਼ਰੂਰਤ ਨਹੀਂ ਕੋਈ ਮਾੜੀ ਅੱਖ ਨਾ ਦੇ ਜਾਵੇ, ਦੇਖ ਜਾਵੇ ਬਾਬਾ ਸਾਹਿਬ ਦੇ ਬੱਚਿਆਂ ਵੱਲ। ਇਹ ਬਾਬਾ ਸਾਹਿਬ ਦੀ ਦਿੱਤੀ ਹੋਈ ਤਾਕਤ ਆ ਜੋ ਅੱਜ ਇੱਥੇ ਬੋਲਦੀ ਹੈ। ਜੈ ਭੀਮ, ਜੈ ਭਾਰਤ।
ਜੈ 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 ਭੀਮ।
ਪਵਨ ਕਾਉਂਸਲਰ ਜੀ, ਕਾਉਂਸਲਰ ਪਵਨ ਜੀ।
ਬਹੁਤ ਹੀ ਸਤਿਕਾਰਯੋਗ ਮੇਰੇ ਰਹਿਬਰਾਂ ਦੇ ਨਾਮ ਤੇ ਚੱਲਣ ਵਾਲੀਆਂ ਸੰਗਤੋ, ਇੱਕ ਜਕਾਰੇ ਦਾ ਜਵਾਬ ਜਕਾਰੇ ਨਾਲ ਦਿਓ।
ਬੋਲੇ।
ਸੋ ਨਿਰਭੈ।
ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਇਹ ਜਿਹੜੀ ਘਟਨਾ ਹੋਈ ਆ, ਇਹ ਪਿਛਲੀ ਵਾਰੀ ਵੀ ਜਿੱਦਾਂ ਅਸੀਂ ਇਕੱਠੇ ਹੋਏ ਸੀ ਸਾਰੇ, ਅੰਮ੍ਰਿਤਸਰ ਦੇ ਵਿੱਚ ਇਹ ਘਟਨਾ ਹੋਈ ਸੀ। ਉਸ ਵੇਲੇ ਵੀ ਬੋਲਦਿਆਂ ਹੋਇਆਂ ਮੈਂ ਇੱਕ ਗੱਲ ਆਖੀ ਸੀ ਕਿ ਇਹੋ ਜਿਹੀਆਂ ਘਟਨਾ ਇਹਨਾਂ ਨੇ ਹੋਰ ਕਰਨੀਆਂ। ਉਹਦੀ ਵਜ੍ਹਾ ਕੀ ਹੈ? ਇੱਕ ਜਿੱਥੇ ਸਾਡੇ 'ਚ ਜੋਸ਼ ਹੈ, ਮੈਂ ਛੋਟੀ ਜਿਹੀ ਗੱਲ ਕਰਾਂਗਾ, ਜਿੱਥੇ ਸਾਡੇ 'ਚ ਜੋਸ਼ ਹੈ ਤੇ ਉੱਥੇ ਸਾਨੂੰ ਹੋਸ਼ ਨਾਲ ਕੰਮ ਲੈਣਾ, ਕਿਉਂਕਿ ਇਹ ਜਿਹੜੀਆਂ ਫਿਰਕੂ ਪ੍ਰਸਤ ਤਾਕਤਾਂ ਨੇ, ਇਹ ਇਸ ਪੰਨੂ ਦਾ ਕੰਮ ਨਹੀਂ ਹੈ। ਇਹ ਇਹ ਗੱਲ ਮੇਰੀ ਧਿਆਨ ਨਾਲ ਸੋਚਿਓ, ਵਿਚਾਰਿਓ। ਇਹ ਉਸ ਵੇਲੇ ਵੀ ਮੈਂ ਆਖਿਆ ਸੀ ਕਿ ਇਹ ਇਕੱਲੇ ਪੰਨੂ ਦਾ ਜਾਂ ਉਸ ਸ਼ਖਸ ਦਾ ਜਿਹੜੇ ਮੁੰਡੇ ਨੇ ਗਾਰਾ ਕੀਤਾ ਸੀ ਉਹਦਾ ਕੰਮ ਨਹੀਂ ਹੈ। ਇਹ ਸਾਰੀ ਪੋਲਰਾਈਜੇਸ਼ਨ ਹੋ ਰਹੀ ਹੈ, ਇਹ ਸਾਰੀ ਵੋਟ ਦੀ ਰਾਜਨੀਤੀ ਕਰਦੇ ਪਏ ਆ ਦੋ ਹਜ਼ਾਰ ਸਤਾਈ ਦੀ, ਇਹ ਉਹਦਾ ਹਿੱਸਾ ਹੈ ਸਾਰਾ ਕੁਝ।